ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਧਰ ਭੈਣ ਬਾਰੀ ਆ ਮੱਝਾਂ ਦਾ ਸਿਰ ਮੂੰਹ। ਇਹ ਕੱਟੀ ਨਾ ਬੜੇ ਵਾਲ ਜਿਹੇ ਉਲਝੇ ਰਹਿੰਦੇ ਨੇ ਇਹਦੇ ਵਿਚਾਰੀ ਦੇ, ਹਨਾ। ਇਹਨੂੰ ਅਸੀਂ ਸਰਫ ਜਾਂ ਸ਼ੈਂਪੂ ਨਾਲ ਨਮਾ ਦਿੰਦੇ ਆ, ਫਿਰ ਇਹਦੇ ਕੰਘੀ ਮਾਰ ਦਿੰਦੇ ਹੈਗੇ। ਪਹਿਲਾਂ ਸਵੇਰੇ ਨਮਾਈਆਂ ਸੀ, ਉਦੋਂ ਕੰਘੀ ਮਾਰੀ ਨਹੀਂ ਗਈ, ਸਵੇਰੇ ਬਾਹਰ ਬੰਨਿਆ ਸੀ। ਹੁਣ ਕਹਿੰਦੀ ਮੈਂ ਇਹਨਾਂ ਨੇ ਕੰਘਾ ਮਾਰ ਕੇ ਫਾਲਤੂ ਵਾਲ ਨਾਲ ਨਿਕਲ ਜਾਂਦੇ ਨੇ, ਵਿਚਾਰੀ ਦੇ ਖੁਰਕ ਜੀ ਦਬ ਜਾਂਦੀ। ਇੱਧਰ ਆਪਾਂ ਪਾ ਰੱਖੀ ਲੱਸੀ ਆਪਣੇ ਬੂਰੇ ਕੱਟੇ ਨੂੰ, ਇਹ ਹੌਲੀ ਹੌਲੀ ਕਰਕੇ ਸਾਰੀ ਲੱਸੀ ਪੀ ਲੈਂਦਾ। ਕਿਲੋ ਡੇਢ ਕਿਲੋ ਲੱਸੀ ਪਾ ਦਿੰਦੇ ਆ ਚਲੋ ਵਿਚਾਰੇ ਨੂੰ, ਤੇ ਇਹ ਪੀ ਜਾਂਦਾ ਰਹਿੰਦਾ ਹੌਲੀ ਹੌਲੀ ਆਪਦੀ। ਇੱਧਰ ਦੇਖੋ ਜੀ, ਆਪਣਾ ਬੱਚਾ ਬਹੁਤ ਖਰਾਬ ਐ, ਇੰਨੀਆਂ ਛੜਾਂ ਮਾਰਦਾ ਨਾ ਜਿੰਨੀਆਂ ਕਹਿ ਦੇ। ਤੇ ਇੱਧਰ ਲੱਗ ਰਹੇ ਨੇ ਬੈੜੀ ਨੂੰ ਛੇੜਨ। ਇਹ ਦੂਸਰਾ ਕੰਘਾ ਅਸੀਂ ਬੈੜੀ ਖਾਤਰ ਮੰਗਵਾਇਆ ਹੋਇਆ ਜੀ, ਉਹਦੇ ਨਾਲ ਇਹਦੇ ਵਾਲ ਤਾਰਦੇ, ਬਹੁਤ ਵਾਲ ਉਤਰਦੇ ਨੇ ਬੈੜੀ ਦੇ, ਹਨਾ। ਫਿਰ ਅਸੀਂ ਉਹ ਕੰਘਾ ਮਾਰ ਦਿੰਦੇ ਆ ਬੈੜੀ ਤੇ, ਤੇ ਵਿਚਾਰੀ ਆਰਾਮ ਨਾਲ ਖੜ ਜਾਂਦੀ ਹੈ ਜਮੀ ਸਾਹ। ਬਹੁਤ ਵਾਲ ਨਿਕਲਦੇ ਨੇ ਇਹਦੇ, ਪਤਾ ਨਹੀਂ ਕਾਹਤੋਂ ਬੈੜੀ ਦੇ ਇੰਨੇ ਵਾਲ ਟੁੱਟਦੇ ਨੇ। ਇੱਧਰ ਲੱਗ ਰਹੇ ਨੇ ਮੇਰੇ ਮੰਮੀ ਜੀ, ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ। ਲਸਣ ਚ ਗੇੜਾ ਮਾਰਨ ਗਏ ਨੇ, ਹਨਾ। ਚੱਲ ਨਾਲੇ ਇਹਨਾਂ ਨਾਲ ਟਾਈਮ ਪਾਸ ਹੁੰਦਾ, ਗੇੜਾ ਮਾਰ ਆਉਂਦੇ ਨੇ, ਨਾਲੇ ਸੈਰ ਹੋ ਜਾਂਦੀ ਹੈ, ਨਾਲੇ ਲਸਣ ਚ ਗੇੜਾ ਮਾਰ ਆਉਂਦੇ ਨੇ। ਉਹ ਤਾਂ ਮਸ਼ੀਨਰੀ ਬਹੁਤ ਚੱਲਦੀ ਸੀ, ਤਾਂ ਕਹਿੰਦੇ ਨੇ ਸੜਕ ਉੱਤੋਂ ਨਹੀਂ ਵੀ ਨਾ ਜਾ ਕਰ, ਬਟ ਉੱਤੋਂ ਮੰਮੀ ਤੋਂ ਤੁਰਿਆ ਨਹੀਂ ਜਾਂਦਾ। ਸੜਕ ਉੱਤੋਂ ਜਾਂਦੇ ਆ ਤਾਂ ਸਾਨੂੰ ਡਰ ਲੱਗਦਾ, ਮਸ਼ੀਨਰੀਆਂ ਦੋ ਦੋ ਇਕੱਠੀਆਂ ਆ ਜਾਂਦੀਆਂ ਨੇ ਹਨਾ, ਟੂਲ ਪਲਾਜ਼ੇ ਕਰਕੇ ਨਾ ਬਹੁਤ ਮਸ਼ੀਨਰੀਆਂ ਲੰਘਦੀਆਂ ਨੇ ਇੱਥੋਂ ਦੀ ਵੀ। ਕਈ ਵਾਰ ਪਤਾ ਨਹੀਂ ਹੁੰਦਾ, ਅਗਲਾ ਕੋਈ ਫੇਟ ਮਾਰ ਕੇ ਵਗ ਜੇ, ਤੈਨੂੰ ਕੀ ਪਤਾ ਲੱਗਦਾ, ਵੀ ਪਤਾ ਵੀ ਨਹੀਂ ਲੱਗਣਾ ਸਾਨੂੰ ਤਾਂ ਅੰਦਰ। ਤੇ ਫਿਰ ਵੀ ਮੰਮੀ ਕਦੇ ਕਦੇ ਵਗ ਜਾਂਦੇ ਆ, ਕਹਿੰਦੇ ਕੁਛ ਨਹੀਂ ਹੁੰਦਾ, ਮੈਂ ਤਾਂ ਸਾਈਡ ਸਾਈਡ ਤੇ ਜਾਂਦੀ ਹੁੰਦੀ ਆ। ਅੰਦਰ ਆਪਾਂ ਮੱਝਾਂ ਅੰਦਰ ਲਿਆ ਕੇ ਬੰਨ੍ਹਤੀਆਂ ਸੀਗੀਆਂ, ਅੰਦਰ ਲਿਆਉਣ ਸਾਰੀ ਕੰਘਾ ਕਰਨ ਲੱਗ ਗਏ ਸੀ ਮੱਝਾਂ ਦੇ। ਤੇ ਇੱਥੇ ਹੋ ਗਿਆ ਜੀ ਫਿਰ ਸ਼ਾਮ ਦਾ ਟਾਈਮ, ਤਾਂ ਚਾਰ ਵਜੇ ਆਪਾਂ ਮੱਝਾਂ ਅੰਦਰ ਬੰਨ੍ਹਦੇ ਆ, ਸਾਢੇ ਤਿੰਨ ਪੌਣੇ ਚਾਰ, ਤੇ ਫਿਰ ਆਪਾਂ ਸਾਢੇ ਕੁ ਚਾਰ ਪੌਣੇ ਪੰਜ ਇਹਨਾਂ ਨੂੰ ਪਿਲਾ ਦਿੰਦੇ ਆ ਪਾਣੀ। ਪਾਣੀ ਪਿਲਾਉਂਦੇ ਆ ਇੱਧਰ ਮੱਝਾਂ ਨੂੰ, ਫਿਰ ਕੱਢਾਂਗੇ ਆਪਾਂ ਦਿੰਦੇ ਧਾਰਾਂ। ਮੱਖੀਆਂ ਬਹੁਤ ਹੋ ਰਹੀਆਂ ਨੇ ਜੀ ਮੱਝਾਂ ਤੇ। ਸਾਬਣ ਖਤਮ ਹੋ ਗਈ ਮੱਖੀਆਂ ਵਾਲੀ, ਦੁਬਾਰਾ ਤੋਂ ਲਿਆਉਣੀ ਸੀਗੀ। ਤੇ ਸਰਫ ਲਾ ਦਿੰਦੇ ਹਾਂ ਅਸੀਂ, ਨਮਾਉਣ ਤੋਂ ਬਾਅਦ ਸਰਫ ਨਾਲ ਨਮਾ ਦਿੰਦੇ, ਉਹਨਾਂ ਨਾਲ ਵੀ ਬਹੁਤ ਫਰਕ ਰਹਿੰਦਾ ਮੱਖੀਆਂ ਦਾ, ਨਾਲੇ ਮੱਝਾਂ ਸੋਹਣੀਆਂ ਹੋ ਜਾਂਦੀਆਂ ਨੇ। ਬਾਹਰ ਤਾਂ ਰੇਤੇ 'ਚੋਂ ਲਿਬੜ ਕੇ ਹੀ ਆਉਂਦੀਆਂ ਨੇ। ਰੇਤਾ ਡੇਗਤਾ ਜੇ ਆਪਾਂ ਬਾਹਰ ਲਿਆ ਕੇ ਇੱਕ ਟਰਾਲੀ ਇਹਨਾਂ ਵਾਸਤੇ, ਤੇ ਆਰਾਮ ਨਾਲ ਨਾ ਉਹਦੇ ਲਿਟੀਆਂ ਰਹਿੰਦੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਚਾਰ ਵਜੇ ਤੱਕ ਲਿਟੀਆਂ ਰਹਿੰਦੀਆਂ ਨੇਗੀਆਂ। ਤੇ ਇੱਥੇ ਅਸੀਂ ਕਰ ਰਹੇ ਸੀ ਆਪਣੀ ਝੋਟੀ ਦੀ ਗੱਲ ਵੀ ਸ਼ੁਕਰ ਹੈ ਪ੍ਰਮਾਤਮਾ ਦਾ, ਇੰਨਾ ਸ਼ੁਕਰ ਹੈ ਵੀ ਇਹਨੇ ਆਪਦੀ ਕੱਟੀ ਦਾ ਨਹੀਂ ਕਰਿਆ, ਹਨਾ, ਨਹੀਂ ਤਾਂ ਪਤਾ ਨਹੀਂ ਕੀ ਕੁਛ ਹੁੰਦਾ, ਹਨਾ, ਅਸੀਂ ਕਿੰਨੇ ਬਦੀਨ ਹੁੰਦੇ। ਵੀ ਤਾਂ ਹੀ ਅਸੀਂ ਕਹਿੰਦੇ ਆ ਵੀ ਕਟਰੂ ਨੂੰ ਆਪਣੇ ਘਰੇ ਪਹਿਲਾਂ ਝੋਟੀ ਸੂੰਦੀ ਨਾ, ਕਟਰੂ ਨੂੰ ਥੱਲੇ ਪਾਉਣ ਦੀ ਆਦਤ ਪਾਈ ਨਾ ਕਰੋ, ਹਨਾ, ਕੱਟੀ ਤੇ ਮਿਲਣ ਦੀ ਕਟਰੂ ਤੇ ਪਸ਼ੂ ਨੂੰ ਐਂ ਚੋਇਆ ਕਰੋ ਤੁਸੀਂ ਪਹਾੜਾ ਪਾ ਕੇ, ਹਨਾ। ਇਹ ਪਤਾ ਨਹੀਂ ਹੁੰਦਾ ਜੀ, ਨਿਆਣਾ ਹੋਇਆ ਕਟਰੂ ਕਿੰਨਾ ਸੋਹਣਾ ਸੰਭਲ ਜੇ, ਵੱਡੇ ਹੋਏ ਨੂੰ ਵੀ ਕੁਝ ਹੋ ਸਕਦਾ। ਜਿਵੇਂ ਸਾਡੀ ਕੱਟੀ ਹੁਣ ਛੇ ਮਹੀਨਿਆਂ ਦੀ ਹੋ ਰਹੀ ਸੀ ਨਾ, ਤਾਂ ਕੋਈ ਲੱਗਦਾ ਸੀ ਕਿਸੇ ਪਾਸੇ ਵੀ ਐਂ ਮਰ ਜੂਗੀ, ਤੇ ਫਿਰ ਵੀ ਦੇਖੋ ਕੀ ਬਣਿਆ। ਸਾਡੇ ਕਦੇ ਨਹੀਂ ਕਟਰੂ ਮੁੱਕਿਆ ਐ ਕਦੇ ਵੀ, ਪਤਾ ਨਹੀਂ ਐਤਕੀ ਸਾਡੇ ਨਾਲ ਕੀ ਬਣਿਆ, ਹਨਾ।
ਸੱਚ।
ਐਂ ਪਤਾ ਨਹੀਂ ਲੱਗਦਾ ਜੀ ਕਈ ਵਾਰ ਹਨਾ ਵੱਡੇ ਹੋਏ ਕਟਰੂ ਨੂੰ ਵੀ ਕੁਝ ਹੋ ਸਕਦਾ ਹੈਗਾ। ਇਸ ਕਰਕੇ ਆਪਾਂ ਜੇ ਆਪਣੇ ਘਰੇ ਪਹਿਲਣ ਝੋਟੀ ਸੂਵੇ ਤਾਂ ਆਪਾਂ ਨੂੰ ਹਮੇਸ਼ਾ ਹੀ ਕਰਨਾ ਚਾਹੀਦਾ ਵੀ ਕਟਰੂ ਤੇ ਨਾ ਹੀ ਮਿਲਣ ਦੀ ਆਪਾਂ ਆਦਤ ਪਾਈਏ ਹਨਾ, ਵੀ ਆਪਾਂ ਪਹਾੜੇ ਨਾਲ ਹੀ ਉਹਨੂੰ ਧਾਰ ਕੱਢਿਆ ਕਰੀਏ ਤੇ ਫਿਰ ਅੱਗੇ ਜਾ ਕੇ ਆਪਾਂ ਨੂੰ ਬਦੀਨ ਨਹੀਂ ਹੋਣਾ ਪੈਂਦਾ। ਨਾਲ ਤਾਂ ਜੀ ਵੱਡੇ ਹੋਏ ਕਟਰੂ ਬੰਨਣੇ ਔਖੇ ਨੇਗੇ ਤੇ ਨਾਲੇ ਫਿਰ ਕੀ ਪਤਾ ਲੱਗਦਾ ਕਟਰੂ ਨੂੰ ਹਨਾ ਕੀ ਪ੍ਰਮਾਤਮਾ ਨੂੰ ਮਨਜ਼ੂਰ ਹੁੰਦਾ ਹੈਗਾ, ਆਪਣਾ ਪਸ਼ੂ ਖਰਾਬ ਹੋ ਜਾਂਦਾ ਫਿਰ। ਜੇ ਹੁਣ ਆਪਦੀ ਕੱਟੀ ਤੇ ਮਿਲਦੀ ਹੁੰਦੀ, ਇਹਨੇ ਥੋੜਾ ਦੁੱਧ ਦੇਣਾ ਸੀ ਸਾਨੂੰ। ਹੁਣ ਇਹ ਅਸੀਂ ਸਾਈਡ ਤੇ ਰੱਖੀ ਤੇ ਉਹ ਕੱਟੀ ਚੱਲ ਪਰਾਂ ਕਰਤੀ ਸੀ ਨਾ, ਇਹਨੂੰ ਇੰਨਾ ਪਤਾ ਨਹੀਂ ਵੀ ਇਹ ਗੋਲੀ ਜੀ ਨਹੀਂ, ਜੇ ਇਹਦੇ ਲਵੇ ਰੱਖਦੇ ਕੱਟੀ, ਇਹ ਕੱਟੀ ਤੇ ਇਹਨੂੰ ਆਪਾਂ ਧਾਰ ਕੱਢਦੇ ਹਨਾ, ਮਿਲਦੀ ਏ ਕੱਟੀ ਤੇ ਫਿਰ ਇਹਨੇ ਥੋੜਾ ਦੁੱਧ ਦੇਣਾ ਸੀਗਾ। ਚਲ ਇੰਨਾ ਸ਼ੁਕਰ ਹੈ ਜੀ ਪਰਮਾਤਮਾ ਦੇ ਇੰਨੀ ਕੁ ਮਿਹਰ ਹੋ ਗਈ ਵੀ ਇਹਨੇ ਆਪਦੀ ਕੱਟੀ ਦਾ ਇੰਨਾ ਨਹੀਂ ਕਰਿਆਗਾ, ਇੰਨਾ ਵੀ ਸਾਨੂੰ ਸੁੱਖ ਹੋ ਗਿਆ। ਪਰ ਉਹ ਕੱਟੀ ਨੂੰ ਅਸੀਂ ਭੁੱਲ ਨਹੀਂ ਸਕਦੇ ਜੀ, ਇੰਨੇ ਲੱਡ ਨਾਲ ਅਸੀਂ ਪਾਲੀ ਹੋਈ ਸੀ ਹਨਾ। ਜੇ ਉਹਨੂੰ ਕੋਈ ਵੀ ਆ ਕੇ ਸਾਡਾ ਟੱਬਰ ਬੋਲ ਮਾਰਦਾ ਨਾ ਲਾਡੋ, ਉਹਦੀ ਨਾਲ ਦੀ ਨਾਲ ਹੀ ਉਹਨੇ ਕੰਨ ਚੱਕ ਲੈਣੇ ਸੀ, ਉਹਦੀ ਝਾਕਦੀ ਵੀ ਮੈਨੂੰ ਬਾਜ ਮਾਰਨ ਲੱਗ ਰਹੇ ਨੇ। ਅਸੀਂ ਉਹਦਾ ਨਾਮ ਵੀ ਰੱਖਿਆ ਸੀ ਲਾਡੋ, ਇੰਨਾ ਸੋਹਣਾ ਸੀ। ਹਮੇਸ਼ਾ ਨਾ ਮੈਨੂੰ ਆਦਤ ਸੀ ਬਸ ਜਦੋਂ ਮੈਂ ਧਾਰ ਕੱਢਦੀ, ਉਹਦੀ ਧਾਰ ਮੈਂ ਹੀ ਕੱਢਣੀ ਸੀਗੀ ਮਾਂ ਦੀ, ਮੈਂ ਹਮੇਸ਼ਾ ਉਹਨੂੰ ਕਹਿੰਦੀ ਰਹਿੰਦੀ ਲਾਡੋ ਲਾਡੋ। ਉਹਨੂੰ ਆਦਤ ਬਸ ਨਾ ਪਸ਼ੂ ਨੂੰ ਆਪਾਂ ਕਹਿ ਦਿੰਦੇ, ਪਤਾ ਨੂੰ ਸਾਰਾ ਪਤਾ ਹੁੰਦਾ ਵੀ ਜਦੋਂ ਉਹਨੂੰ ਲਾਡੋ ਕਹਿ ਕੇ ਬੁਲਾਉਂਦੇ ਭੱਜ ਕੇ ਕੰਨ ਚੱਕ ਲੈਂਦੀ। ਕੋਈ ਵੀ ਜਾ ਕੇ ਜਦੋਂ ਕਹਿੰਦਾ ਬੇਟੀ ਕਹਿੰਦਾ, ਸਾਡਾ ਬੇਟਾ ਕਹਿਣਾ ਲਾਡੋ, ਉਹਦੀ ਨੂੰ ਪਤਾ ਹੁੰਦਾ ਵੀ ਮੈਨੂੰ ਬੁਲਾ ਰਹੇ ਨੇ ਤੇ ਉਹਦੀ ਖੜੀ ਹੋ ਜਾਂਦੀ ਨਾਲ ਦੀ ਨਾਲ। ਐਵੇਂ ਲੱਗਦਾ ਜੀ ਇਹ ਵੀ ਜਵਾਕਾਂ ਵਾਂਗੂ ਪਾਲਣੇ ਪੈਂਦੇ ਨੇ ਹਨਾ, ਇਹ ਕਿਹੜਾ ਸੌਖੇ ਪਾਲਦੇ ਨੇਗੇ, ਸਿਉਣੇ ਦੇ ਸਿੰਗ ਹੋ ਰਹੇ ਨੇ ਹੁਣ। ਤੇ ਇੰਨੀਆਂ ਮਹਿੰਗੀਆਂ ਮੈਸਾਂ ਹੋ ਰਹੀਆਂ ਨੇ, ਲੱਖ ਰੁਪਏ ਤੋਂ ਘੱਟ ਤਾਂ ਪਸ਼ੂ ਦੀ ਗੱਲ ਹੀ ਨਹੀਂ ਹੈਗੀ। ਮਾੜੀ ਤੋੜੀ ਮੈਂਸ ਵੀ ਲੱਖ ਦੀ ਹੈਗੀ, ਅੱਧੂ ਘੱਟ ਤਾਂ ਕੁਛ ਨਹੀਂ ਆਉਂਦਾ। ਤੇ ਚਲੋ ਜੀ ਜੋ ਪਰਮਾਤਮਾ ਨੂੰ ਮਨਜ਼ੂਰ, ਆਪਾਂ ਤਾਂ ਪਰਮਾਤਮਾ ਤੇ ਨਾ ਡੋਰੀ ਛੱਡੀ ਹੋਈ ਹੈ ਵੀ ਉਹ ਜੋ ਕਰਦਾ ਚੰਗੇ ਵਾਸਤੇ ਹੀ ਕਰਦਾ, ਉਹ ਹਮੇਸ਼ਾ ਆਪਣਾ ਚੰਗਾ ਹੀ ਹੁੰਦਾ, ਉਹਦੇ ਵਿੱਚ ਕਦੇ ਮਾੜਾ ਨਹੀਂ ਹੁੰਦਾ, ਕਿਉਂਕਿ ਆਪਾਂ ਰੱਬ ਨੂੰ ਲਾਂਭਾ ਨਹੀਂ ਦਿੰਦੇ ਹਨਾ, ਕਦੇ ਵੀ ਨਹੀਂ ਦਿੱਤਾ। ਜੇ ਐਡੇ ਵੱਡੇ ਹਾਦਸੇ ਹੋ ਗਏ, ਇੰਨਾ ਕੁਛ ਖੁੱਸ ਗਿਆ ਜ਼ਿੰਦਗੀ ਚੋਂ, ਵਗ ਗਏ ਇਨਸਾਨ ਚਲੇ ਗਏ, ਆਪਾਂ ਉਹਨਾਂ ਦਾ ਲਾਂਭਾ ਵੀ ਨਹੀਂ ਦਿੱਤਾ। ਬਸ ਇੱਕ ਐ ਹੁੰਦਾ ਵੀ ਪਰਮਾਤਮਾ ਨਾ ਥੋੜਾ ਜਿਹਾ ਦੇਖਦਾ ਨਹੀਂ ਵੀ ਜਿਹੜੀ ਇਹ ਚੀਜ਼ ਨੂੰ ਆਪਾਂ ਲੈ ਕੇ ਜਾਣਾ, ਸ਼ਾਇਦ ਉਹਨੂੰ ਤਾਂ ਲੈ ਕੇ ਨਹੀਂ ਜਾਂਦਾ, ਜਿਨ੍ਹਾਂ ਦੇ ਇੱਥੇ ਲੋੜ ਹੈ ਜੀ ਉਹਨਾਂ ਦੀ ਪਰਮਾਤਮਾ ਨੂੰ ਲੋੜ ਹੈ ਹਨਾ। ਚਲੋ ਜੀ ਜੋ ਰੱਬ ਨੂੰ ਮਨਜ਼ੂਰ ਸੀ ਹੋ ਗਿਆ, ਪਰ ਅਸੀਂ ਬਹੁਤ ਯਾਦ ਆਉਂਦੇ ਸਾਨੂੰ ਲਾਡੋ ਹਨਾ। ਉਹਨੂੰ ਨਾਲ ਹੁਣ ਅਸੀਂ ਛੱਡ ਕੇ ਲਿਆਉਣਾ ਨਾ, ਉਹ ਇੰਨਾ ਭੱਜਿਆ ਕਰਦੀ, ਉਹਦੇ ਰੱਸਾ ਪਾਇਆ ਹੋਇਆ ਟੁੱਟ ਜਾਂਦਾ, ਉਹਦਾ ਰੱਸਾ ਤੋੜ ਦਿੰਦੀ, ਬਹੁਤ ਚੌੜ ਕਰਦੀ ਸੀਗੀ। ਤੇ ਉਹਦੇ ਰੱਸਾ ਵਿਚਾਰੇ ਦੇ ਨਮਕਣਾ ਜਿਹਾ ਪਾ ਰੱਖਿਆ ਸੀ। ਰੋਜ਼ ਇਹਨਾਂ ਨੂੰ ਕਹਿਣਾ ਵੀ ਸਾਨੂੰ ਕੱਟੀ ਨੂੰ ਰੱਸਾ ਲਿਆ ਦਿਓ ਸਾਡੀ ਲਾਡੋ ਵਾਸਤੇ, ਤੇ ਹੱਸਦੇ ਹੋਏ ਇਹਨਾਂ ਨੇ ਕਹਿ ਦਿੰਦੇ ਨਾ ਆਪਾਂ ਨੀ ਇਹਦੇ ਰੱਸਾ ਸੋਹਣਾ ਪਾਉਂਦੇ ਨੂੰ ਨਜ਼ਰ ਲੱਗ ਜੂਗੀ। ਐ ਨਹੀਂ ਪਤਾ ਸੀ ਜੀ ਉਹਨੂੰ ਨਜ਼ਰ ਬਿਨਾਂ ਉਹਦੇ ਤੋਂ ਹੀ ਨਜ਼ਰ ਲੱਗ ਜੂਗੀ, ਐ ਬਣ ਜੂਗਾ ਉਹਦੇ ਨਾਲ। ਕਹਿ ਦਿੰਦੇ ਆਪਾਂ ਨੀ ਇਹਦੇ ਸੋਹਣਾ ਰੱਸਾ ਪਾਉਂਦੇ ਗੇ। ਅਸੀਂ ਕਿਹਾ ਵੀ ਇਹਦੇ ਝਾਂਜਰਾਂ ਪਾਈਏ ਆਪਾਂ, ਝਾਂਜਰਾਂ ਲਿਆਓ, ਨਾਲੇ ਲਾਲ ਜੀ ਪੱਟੀ ਲਿਆ ਕੇ ਗਲ 'ਚ ਹਨਾ, ਆਪਾਂ ਇਹਦੇ ਲਾਲ ਰੱਸਾ ਪਾਵਾਂਗੇ, ਨਾਲੇ ਮੂਰੀ ਜੀ ਪਾਵਾਂਗੇ, ਸੋਹਣੀ ਲੱਗਦੀ ਹੈ। ਇਹ ਕਹਿ ਦਿੰਦੇ ਵੀ ਨਾ ਆਪਾਂ ਨੀ ਪਾਉਂਦੇ, ਆਪਣੀ ਕੱਟੀ ਨੂੰ ਨਜ਼ਰ ਲੱਗ ਜੂਗੀ।
ਤੇ ਇੱਥੇ ਆਪਾਂ ਆਪਣੇ ਕੱਟੇ ਨੂੰ ਦੇਣ ਲੱਗ ਰਹੇ ਹਾਂ ਜੀ ਦਵਾਈ। ਦਵਾਈ ਦੇਣੀ ਹੈ ਇਹਨੂੰ, ਇਹ ਬੂੰਦਾਂ ਵਾਲੀ ਦਵਾਈ ਹੈਗੀ ਤੇ ਇੱਕ ਐਮ ਐਲ ਭਰ ਕੇ ਸਿਰੰਜ ਨਾਲ ਵੀ ਦੇ ਸਕਦੇ ਆ, ਨਹੀਂ ਬੂੰਦਾਂ ਬੂੰਦਾਂ ਨਾਲ ਸਹੀ ਨਹੀਂ ਰਹਿੰਦੀ ਜੀ, ਫਿਰ ਰੋਟੀ ਤੇ ਖਾਂਦਾ ਨਹੀਂ ਨਾ ਕਟਰੂ। ਤੇ ਐਂ ਇਹਦੇ ਵਧੀਆ ਮੂੰਹ 'ਚ ਪਾ ਦਿੰਦੇ ਆਪਾਂ, ਜੀਭ ਤੇ ਛੱਡ ਦਿੰਦੇ ਹਾਂ ਦਵਾਈ, ਵਧੀਆ ਪੀ ਲੈਂਦਾ ਇਹ। ਤੇ ਆਹ ਦਵਾਈ ਇਹਦੀ ਪੂੰਛ ਤੇ ਛਿੜਕਣ ਨੂੰ, ਇਹ ਇਨਫੈਕਸ਼ਨ ਵਾਸਤੇ ਹੈਗੀ, ਪਰ ਪੂੰਛ ਸਾਨੂੰ ਲੱਗਦਾ ਸਹੀ ਹੁੰਦੀ ਨਹੀਂ ਇਹਦੀ ਨਾ, ਪੂੰਛ ਇਹਦੀ ਸੁੱਕ ਗਈ ਨੀਚੋਂ, ਤਾਂ ਪੂੰਛ ਆਪਾਂ ਨੂੰ ਸ਼ਾਇਦ ਇਹਦੀ ਵਢਾਉਣੀ ਪਊਗੀ। ਪਤਾ ਨਹੀਂ ਕੀ ਨੁਕਸਾਨ ਐਤਕੀਂ ਤਾਂ ਪਤਾ ਨਹੀਂ ਕੀ ਹੋਇਆ ਜੀ ਪਸ਼ੂਆਂ ਨੂੰ, ਕਿਸੇ ਕਿਸੇ ਸਾਲ ਹੁੰਦਾ ਐ, ਪਤਾ ਨਹੀਂ ਕਿੰਨਾ ਕੁ। ਪਹਿਲਾਂ ਸਾਡੀ ਮੈਂਸ ਕੱਟੀ ਭੁੱਲ ਗਈ ਸੀ ਹਨਾ, ਕਿੰਨਾ ਕੁਛ ਹੋਇਆ ਪਤਾ ਨਹੀਂ ਲੱਗਦਾ ਹੈਗਾ। ਤੇ ਇੱਥੇ ਆਪਾਂ ਉਹ ਕੱਟੀ ਖਾਤਰ ਲੈਂਦੇ ਸੀ ਦਵਾਈ ਬਰੋਟੋਨ ਹਨਾ, ਉਹ ਹੁਣ ਆਪਾਂ ਕਿਹਾ ਵੀ ਦੂਜੀ ਕੱਟੀ ਨੂੰ ਪਿਲਾ ਦਿਆ ਕਰੀਏ, ਚੱਲ ਆਪਾਂ ਭੁੱਖ ਵਾਸਤੇ ਇਹ ਵਧੀਆ ਹੋ ਜੂਗੀ ਵੀ ਉਹ ਵੀ ਵਿਚਾਰੀ ਲਿੱਸੀ ਜੀ ਹੈ। ਪੰਜਾਹ ਐਮ ਐਲ ਦੇਣੀ ਹੁੰਦੀ ਹੈ ਰੋਜ਼ ਦੀ। ਤੇ ਇਹਨੂੰ ਪਹਿਲਾਂ ਤਾਂ ਵਧੀਆ ਆਦਤ ਸੀਗੀ ਪੀਣ ਦੀ, ਹੁਣ ਇਹਨੂੰ ਵੀ ਆਦਤ ਨਹੀਂ ਰਹੀ ਕਿਉਂਕਿ ਆਪਾਂ ਦਵਾਈ ਬੂਟੀ ਦੇਣੋਂ ਹਟ ਗਏ ਸੀਗੇ। ਪਹਿਲਾਂ ਤਾਂ ਇਹ ਵਧੀਆ ਪੀ ਲੈਂਦੀ ਸੀ ਦਵਾਈ, ਇਹਨੂੰ ਵੀ ਆਪਾਂ ਨਾਲ ਹੀ ਦਿਆ ਕਰਦੇ ਉਹਦੇ। ਹੁਣ ਇਹ ਥੋੜ੍ਹੀ ਜਿਹੀ ਚੰਬਲ ਗਈ, ਥੋੜ੍ਹੀ ਡੋਲ ਡੋਲ ਕੇ ਪੀਤੀ, ਫਿਰ ਅਗਲੇ ਦਿਨ ਇਹਨੂੰ ਆਦਤ ਪੈ ਗਈ ਵੀ ਚੱਲ ਮੈਂ ਪੀਣੀ ਹੈ ਨਾ, ਫਿਰ ਸਹੀ ਕਰਕੇ ਪੀ ਗਈ ਇਹ। ਨਹੀਂ ਪਹਿਲੇ ਦਿਨ ਤਾਂ ਇਹਨੇ ਡੋਲੀ ਦਵਾਈ ਕਾਫੀ। ਐਵੇਂ ਲੱਗ ਜਾਏ ਆਪਾਂ ਸਾਰਾ ਦਿਨ ਫਿਰਦੇ ਹਾਂ, ਸਾਰਾ ਟੱਬਰ ਅਸੀਂ ਮਿਹਨਤ ਕਰਦੇ ਹਾਂ, ਕੋਈ ਕੁਛ ਕਰਦਾ, ਕੋਈ ਕੁਛ, ਕੋਈ ਨੀਰਾ ਵੱਢਦਾ, ਕੋਈ ਕੁੱਟਦਾ, ਕੋਈ ਪਾਉਂਦਾ, ਕੋਈ ਸਾਂਭਦੇ ਆ, ਫਿਰ ਜਾ ਕੇ ਕਿਤੇ ਪਸ਼ੂ ਪਲਦੇ ਨੇਗੇ। ਇਹ ਪਾਲਣੇ ਬਹੁਤ ਔਖੇ ਨੇ। ਅਗਲਾ ਕਹਿ ਤਾਂ ਦਿੰਦਾ ਹੈਗਾ ਵੀ ਇੰਨਾ ਪੈਸਾ ਦੁੱਧ ਪਾ ਕੇ ਆਉਂਦੇ ਨੇ ਕਿ ਇੰਨੀਆਂ ਦੇਖ ਲੈਣ ਵਾਲਾ ਦੁੱਧ ਵਾਲੀਆਂ ਮਿਹਨਤ ਨਹੀਂ ਦੇਖਦਾ ਵੀ ਸਾਰਾ ਟੱਬਰ ਅਸੀਂ ਕਿੰਨੀ ਖਪੋ ਖਪਾਈ ਕਰਦੇ ਆ ਹਨਾ। ਸਵੇਰੇ ਉੱਠ ਕੇ ਜਿਉਂ ਅਸੀਂ ਚਾਹ ਨਹੀਂ ਪੀਣਾ, ਪਾਣੀ ਨਹੀਂ ਪੀਣਾ, ਪੀ ਕੇ ਇੱਕ ਪਾਣੀ ਦਾ ਗਲਾਸ ਅਸੀਂ ਨਾਲ ਦੇ ਨਾਲ ਡੰਗਰਾਂ 'ਚ ਆ ਜਾਂਦੇ ਤਿੰਨ ਜਣੇ। ਤੇ ਸਾਨੂੰ ਨਾ ਚਾਹ ਵੀ ਅਸੀਂ ਐ ਪੀ ਕੇ ਆਉਂਦੇ ਹਾਂ ਭੱਜੇ ਭੱਜੇ ਬਸ ਵਿੱਚ ਦੀ ਜਾ ਕੇ, ਤੇ ਸਾਨੂੰ ਅੱਠ ਨੌ ਵੱਜ ਜਾਂਦੇ ਨੇ ਡੰਗਰਾਂ 'ਚ ਫਿਰਦੇ ਨੂੰ। ਨਵਾ ਧਵਾ ਕੇ ਜਿੰਨਾ ਚਿਰ ਇਹਨਾਂ ਨੂੰ ਬਾਹਰ ਨਹੀਂ ਕੱਢਦੇ ਆਪਾਂ, ਓਨਾ ਤਿੱਕਰ ਕੁਛ ਨਹੀਂ ਬਣਦਾ ਹਨਾ। ਇੱਥੇ ਜੇ ਆਪਾਂ ਕੱਢਣ ਲੱਗ ਰਿਹਾ ਬੈੜੀ ਦੀ ਧਾਰ, ਪਹਿਲਾਂ ਤੁਹਾਨੂੰ ਥੋੜਾ ਹਨੇਰਾ ਲੱਗ ਰਿਹਾ ਹੁਣ ਇੱਥੇ, ਕਿਉਂਕਿ ਇੱਧਰ ਆਪਾਂ ਨਾ ਬਾਹਰ ਝੰਮ ਦਿੰਨੇ ਹੈਗੇ ਤੇ ਫਿਰ ਹਨੇਰਾ ਲੱਗਣ ਲੱਗ ਜਾਂਦਾ, ਕਿਉਂਕਿ ਅੰਦਰ ਤੁਹਾਨੂੰ ਪਤਾ ਬੰਦ ਹੈ ਜੀ ਹਨਾ, ਉਹਦੇ ਕਰਕੇ ਹਨੇਰਾ ਹੋ ਜਾਂਦਾ ਜ਼ਿਆਦਾ। ਤੇ ਇਹਦੇ ਡੈਡੀ ਧਾਰ ਕਢਾਉਂਦੇ ਹੁੰਦੇ ਨੇ ਨਾਲ, ਨਿਆਣਾ ਤਾਂ ਉਹੀ ਪਾਉਂਦੇ ਨੇ। ਸਾਡਾ ਪਾਇਆ ਹੋਇਆ ਨਿਆਣਾ ਨਾ ਇੱਕ ਦਿਨ ਪਾਇਆ ਸੀ, ਖੁਲਾ ਲੈਂਦੀ ਹੈ ਮਾੜਾ ਜਿਹਾ ਹਲਦੀ ਸਾਥੋਂ ਜੱਚ ਕੇ ਜੇ ਨਿਆਣਾ ਪੈਂਦਾ ਨਹੀਂਗਾ, ਕਿਉਂਕਿ ਥੋੜੇ ਜਿਹੇ ਲਿਓਟੇ ਵੱਡੇ ਹੋਣ ਕਰਕੇ ਲੱਤਾਂ ਥੋੜ੍ਹੀਆਂ ਜਿਹੀਆਂ ਲਵੇ ਨਹੀਂ ਲਾਉਂਦੀ ਗੀ। ਤੇ ਫਿਰ ਇਹ ਨਿਆਣਾ ਪਾ ਕੇ ਧਾਰ ਕਢਾ ਦਿੰਦੇ, ਦੋਨੇ ਸਾਈਡ ਬੈਠ ਕੇ ਸੌਖੀ ਧਾਰ ਨਿਕਲ ਜਾਂਦੀ ਹੈਗੀ, ਨਾਲੇ ਛੇਤੀ ਨਿਕਲ ਜਾਂਦੀ ਹੈ, ਕਿਉਂਕਿ ਬੈੜੀਆਂ ਦਾ ਇਹੀ ਹੁੰਦਾ ਆਪਾਂ ਫਟਾਫਟ ਧਾਰ ਕੱਢ ਲਈ ਕੱਢ ਲਈ ਹਨਾ, ਨਹੀਂ ਫਿਰ ਦੁੱਧ ਚੜਾ ਜਾਂਦੀਆਂ ਨੇ ਇਹ। ਤੇ ਇਸ ਕਰਕੇ ਅਸੀਂ ਦੋਨੇ ਪਾਸੇ ਬਹਿ ਕੇ ਧਾਰ ਕੱਢ ਲੈਂਦੇ ਹੈਗੇ। ਤੇ ਕਹਿੰਦੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਬਹੁਤ ਡਰਦੇ ਹੋ ਬੈੜੀ ਦੀ ਧਾਰ ਕੱਢਦੇ ਹੋਏ। ਵੀ ਅਸੀਂ ਨਾ ਪਹਿਲਾਂ ਸਾਡੇ ਆਪਦੇ ਬੈੜੀ ਸੀਗੀ, ਇਹੀ ਬੈੜੀ ਇਹੀ ਨਸਲ ਦੀ ਸੀਗੀ, ਅਸੀਂ ਕਦੇ ਉਹਦੇ ਨਿਆਣਾ ਵੀ ਨਹੀਂ ਪਾਇਆ ਸੀ। ਅਸੀਂ ਐਈਂ ਬੈਠ ਕੇ ਨਾ ਉਹਦੀ ਫਟਾਫਟ ਮੈਂ ਇੱਕ ਮਿੰਟ 'ਚ ਹੀ ਧਾਰ ਕੱਢ ਲੈਂਦੀ ਸੀ। ਪੰਦਰਾਂ ਸੋਲਾਂ ਲੀਟਰ ਦੁੱਧ ਸੀ ਪਹਿਲੇ ਸੂਏ ਉਹਦੇ ਥੱਲੇ, ਤੇ ਉਹਦੇ ਨਾ ਜੇਰ ਨਹੀਂ ਪਈ, ਅਸੀਂ ਜੇਰ ਕਢਾਤੀ ਤੇ ਉਸ ਤੋਂ ਬਾਅਦ ਫਿਰ ਅੱਗੇ ਉਹ ਨਵੀਂ ਹੋਈ ਨਹੀਂ ਰਹੀ, ਰਿਪੀਟ ਹੋਈ ਗਈ ਹੋਈ ਗਈ, ਡੇਢ ਸਾਲ ਤੱਕ ਦੁੱਧ ਦਿੰਦੀ ਰਹੀ ਉਹ। ਡੇਢ ਸਾਲ ਤੱਕ ਕਦੇ ਨਹੀਂ ਅਸੀਂ ਉਹਦੇ ਨਿਆਣਾ ਨਹੀਂ ਪਾਇਆ ਸੀ। ਤੋਕੜ ਹੋਈ ਦੇ ਵੀ ਐਂ ਮੁੱਠੀ ਭੁੱਕਣੀ ਦਾਣੇ ਦੀ ਤੇ ਫਟਾਫਟ ਧਾਰ ਕੱਢ ਲੈਣੀ ਉਹਦੀ, ਐਡੀ ਉੱਚੀ ਸੀ ਨਾਲੇ ਉਹ, ਅਸੀਂ ਉਹ ਤੋਂ ਜਮਾਂ ਡਰਦੇ ਸੀ। ਜਦੋਂ ਬਗਾਨਾ ਬਾਹਰਲਾ ਪਸ਼ੂ ਆਇਆ ਹੁੰਦਾ ਨਾ ਜੀ, ਆਟੋਮੈਟਿਕ ਡਰ ਲੱਗਦਾ ਨਾ। ਜਿਹੜੇ ਪਸ਼ੂ ਨੂੰ ਆਪਾਂ ਉਹਦੇ ਹੱਥੀਂ ਪਾਲਿਆ ਹੁੰਦਾ, ਉਹ ਪਸ਼ੂ ਤੋਂ ਮੈਂ ਕਦੇ ਵੀ ਨਹੀਂ ਡਰੀ, ਕਦੇ ਵੀ, ਚਾਹੇ ਕਿੰਨਾ ਵੀ ਕੌੜ ਪਸ਼ੂ ਹੈ, ਮੈਂ ਕਦੇ ਨਹੀਂ ਡਰੀ। ਪਰ ਜਿਹੜਾ ਬਾਹਰੋਂ ਪਸ਼ੂ ਆਉਂਦਾ ਉਹ ਤੋਂ ਡਰ ਲੱਗਦਾ ਜੀ, ਐਵੇਂ ਲੱਗਦਾ ਵੀ ਸੱਟ ਪੇਟ ਲੱਗੇ ਹਨਾ, ਬਾਅਦ ਚ ਔਖਾ ਹੋ ਜਾਂਦਾ ਹੈਗਾ। ਹੌਲੀ ਹੌਲੀ ਆਦਤ ਪੈ ਜੂਗੀ ਆਪਾਂ ਨੂੰ ਇਹਦੀ ਵੀ। ਹੁਣ ਇੰਨਾ ਘੱਟ ਡਰ ਲੱਗਣ ਲੱਗ ਗਿਆ ਸਾਨੂੰ, ਇੰਨਾ ਆਪਾਂ ਡਰਦੇ ਨਹੀਂਗੇ, ਹੌਲੀ ਹੌਲੀ ਆਦਤ ਬਣ ਜਾਂਦੀ ਹੈਗੀ। ਤੇ ਇੱਥੇ ਆਪਾਂ ਬਾਲਟੀ ਬਦਲ ਲੈਂਦੇ ਹਾਂ ਜੀ, ਕਿਉਂਕਿ ਕਈ ਵਾਰ ਸਾਨੂੰ ਡਰ ਲੱਗਦਾ ਵੀ ਲੱਤ ਲੁੱਤ ਨਾ ਮਾਰੇ ਇਹ। ਆਪਾਂ ਦੋ ਬਾਲਟੀਆਂ ਧਾਰ ਕੱਢ ਲੈਂਦੇ ਹਾਂ, ਸੌਖੀ ਹੁੰਦੇ ਨਾਲ ਤਾਂ ਚੱਕਣੀ। ਤੇ ਫਿਰ ਆਪਾਂ ਭਾਂਡੇ 'ਚ ਪੁਣ ਦਿੰਦੇ ਹਾਂ ਇਹਦਾ ਦੁੱਧ। ਕੱਟੇ ਉਹਨੂੰ ਬੱਚੇ ਨੂੰ ਆਪਾਂ ਜੀ ਚੁੰਗੜੀ ਨਾਲ ਹੀ ਪਿਆਉਣੇ, ਤੁਹਾਨੂੰ ਪਤਾ ਹੀ ਹੈਗਾ। ਇੱਥੇ ਆਪਾਂ ਪਿਆਉਣ ਲੱਗ ਰਿਹਾ ਵਿਚਾਰੇ ਨੂੰ। ਬਾਹਰ ਦੇਖੋ ਜੀ ਕਿੰਨਾ ਚਾਨਣ ਪਿਆ ਹੈ ਨਾ, ਅੰਦਰ ਤੁਹਾਨੂੰ ਕਿੰਨਾ ਹਨੇਰਾ ਲੱਗ ਰਿਹਾ ਹੋਣਾ, ਬਾਹਰ ਇੰਨਾ ਚਾਨਣ ਪਿਆ ਹੈਗਾ, ਦਰਵਾਜ਼ੇ ਵਿੱਚ ਦੀ ਦਿਖਦਾ ਹੈਗਾ। ਤੇ ਅੰਦਰ ਬਸ ਉਹੀ ਲਾਈਟ ਲਵਾਉਣ ਦੀ ਘੋਲ ਹੀ ਹੋ ਰਹੀ ਹੈ, ਸਾਰਾ ਕੁਝ ਹੈਗਾ, ਤਾਰ ਪਾਈ ਹੋਈ ਹੈ, ਅਸੀਂ ਦੂਸਰੀ ਲਾਈਟ ਲੱਗਦੀ ਉਹ ਜਾਖਲੋਂ ਮਿਲੂਗੀ, ਉਰੋਂ ਮਿਲਦੀ ਨਹੀਂ। ਤੇ ਉਹ ਬਸ ਲਿਆ ਕੇ ਲਾਈ ਓ ਨਹੀਂ ਜਾਂਦੀ, ਕਿਉਂਕਿ ਧਾਰਾਂ ਡੋਕੀ ਸੰਦਿਆਂ ਕੱਢ ਲੈਣ ਨਾ, ਅਸੀਂ ਹਨੇਰਾ ਕਰਦੇ ਨਹੀਂਗੇ। ਕੁਛ ਵੀਡੀਓ 'ਚ ਜ਼ਿਆਦਾ ਹਨੇਰਾ ਲੱਗ ਰਿਹਾ, ਇੰਨਾ ਹਨੇਰਾ ਹੁੰਦਾ ਨਹੀਂਗਾ ਜਿੰਨਾ ਹਨੇਰਾ ਲੱਗ ਰਿਹਾ ਹੈਗਾ। ਬਹੁਤ ਖਰਾਬ ਹੋ ਰਿਹਾ ਦੁੱਧ ਪੀਂਦੇ ਨੂੰ। ਸਾਰੇ ਕਹਿੰਦੇ ਨੇ, ਕਹਿੰਦੇ ਘੱਟ ਦੁੱਧ ਪਿਆਇਆ ਕਰੋ, ਪਰ ਸਾਨੂੰ ਆਦਤ ਹੀ ਨਹੀਂ ਹੈਗੀ। ਅਸੀਂ ਦੋ ਲੀਟਰ ਦੁੱਧ ਤਾਂ ਇਹਨੂੰ ਪਿਆਉਣਾ ਹੀ ਪਿਆਉਣਾ। ਆ ਕਹਿੰਦੇ ਫਿਰ ਕੀ ਹੁੰਦਾ ਜੇ ਬੱਚੀ ਹੁੰਦੀ, ਫਿਰ ਵੀ ਤਾਂ ਦੁੱਧ ਪਿਆਉਂਦੀ ਹਨਾ। ਫਿਰ ਇਹ ਵਿਚਾਰਾ ਬੱਚਾ ਹੋ ਗਿਆ, ਫਿਰ ਕੀ ਹੋ ਗਿਆ ਨੇ ਵੀ ਇਹਨੂੰ ਵੀ ਤਾਂ ਪਾਲਣਾ ਹੀ ਹੈ ਵਿਚਾਰਾ। ਤੇ ਇੱਧਰ ਆਪਾਂ ਡੇਗਦੇ ਹਾਂ ਜੀ ਗੱਦੇ। ਫਿਰ ਮੱਝਾਂ ਬਾਹਰ ਹੁੰਦੇ ਦਿਨ ਚ ਆਪਾਂ ਗੱਦੇ ਚੱਕ ਦਿੰਦੇ ਆ ਸਾਰੇ, ਫਿਰ ਦੁਬਾਰੇ ਰਾਤ ਨੂੰ ਇਹਨਾਂ ਥੱਲੇ ਗੱਦੇ ਲਾਉਣੇ ਹੈਗੇ। ਇਹ ਗੱਦਾ ਆਪਾਂ ਬੈੜੀ ਖਾਤਰ ਲਾ ਰੱਖਿਆ। ਬੈੜੀ ਦੇਖ ਲਓ ਜੀ ਇੰਨੀ ਸਿਆਣੀ ਹੈ, ਗੱਦੇ ਦੇ ਉੱਪਰ ਹੀ ਬਹਿੰਦੀ ਹੈ, ਉਰਾਂ ਪਰਾਂ ਹੋ ਕੇ ਨਹੀਂ ਬਹਿੰਦੀ। ਪਰ ਜੇ ਸਾਡਾ ਆਪਾਂ ਤੂੜੀ ਜੀ ਖੰਡਿਆ ਦਿੰਨੇ ਆ ਵੀ ਚੱਲ ਵਿਚਾਰੀ ਪਰਾਂ ਹੋ ਕੇ ਬਹਿ ਜਾਂਦੀ, ਲੰਬੀ ਹੈ ਨਾ, ਸੈ ਟੇਢੀ ਹੋ ਕੇ ਵੀ ਕਈ ਵਾਰ ਬਹਿ ਜਾਂਦੀ ਹੈ। ਆ ਦੇਖੋ ਜੀ ਆਪਣਾ ਜੂ ਵੀ ਬਹੁਤ ਪੰਗੇ ਲੈਂਦਾ, ਇੱਕ ਮਿੰਟ ਨਹੀਂ ਖੜਦਾਗਾ, ਨਾਲ ਨਾਲ ਹੀ ਸਾਡੇ ਫਿਰਦਾ ਰਹਿੰਦਾ ਵੀ ਗੱਦੇ ਡੇਗਦੇ ਨੇ, ਇੱਧਰ ਵਗ ਗਿਆ, ਇੱਧਰ ਵਗ ਗਿਆ, ਇੰਨਾ ਤੰਗ ਕਰਦਾ ਰਹਿੰਦਾ ਸਾਨੂੰ ਇਹ। ਇਹਨਾਂ ਨੂੰ ਛੱਡ ਦਿੰਦੇ ਰਾਤ ਨੂੰ ਆਪਾਂ ਹਨਾ, ਵੀ ਇਹ ਰੱਖੇ ਹੋਏ ਨੇ ਰਾਖੀ ਰੱਖਣ ਨੂੰ, ਫਿਰ ਰਾਤ ਨੂੰ ਆਪਾਂ ਇਹਨੂੰ ਛੱਡ ਦਿੰਦੇ ਹੈਗੇ। ਇਹਨੇ ਪਤਾ ਨਹੀਂ ਉਦਣ ਕਿਉਂ ਐ ਕਰਿਆ, ਦੋਨੇ ਚੌੜ ਕਰਦੇ ਫਿਰਦੇ ਨੇ। ਕੁੱਤੇ ਦੀ ਪੂੰਛ ਕਾ ਗਿਆ ਹਨਾ। ਉਹ ਅਸੀਂ ਕੈਰੀ ਨੂੰ ਜ਼ਿਆਦਾ ਛੱਡ ਦਿਆਂਗੇ, ਇਹਨੂੰ ਘੱਟ ਛੱਡ ਦਿਆਂਗੇ, ਕੀ ਪਤਾ ਹੁੰਦਾ ਦੁਬਾਰੇ ਕਿਸੇ ਹੋਰ ਕਟਰੂ ਦੀ ਪੂੰਛ ਕਾ ਜੇ ਇਹ ਸਾਰਾ।